ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਰਾਜ ਖੁੱਲ੍ਹ ਕੇ ਬਾਹਰ ਆਇਆ। ਸੁਖਬੀਰ ਸਿੰਘ ਬਾਦਲ ਦੇ ਨਾਲ ਫਰੀਦਕੋਟ ਵਾਲੇ ਲੋਕ ਸਭਾ ਮੈਂਬਰ ਸਰਬਜੀਤ ਸਿੰਘ ਖ਼ਾਲਸਾ ਹੋਰਾਂ ਦੀਆਂ ਗੁਪਤ ਮੀਟਿੰਗਾਂ ਕਦੋਂ ਹੋਈਆਂ, ਕਿਵੇਂ ਹੋਈਆਂ, ਕਿੱਥੇ ਹੋਈਆਂ ਤੇ ਕੀ ਕੀ ਗੱਲ ਹੋਈ, ਇਹਦੇ ਬਾਰੇ ਗੱਲ ਕਰਦੇ ਹਾਂ। ਸਰਬਜੀਤ ਸਿੰਘ ਖ਼ਾਲਸਾ ਤੇ ਸੁਖਬੀਰ ਸਿੰਘ ਬਾਦਲ ਦੇ ਵਿਚਕਾਰ ਗੁਪਤ ਮੀਟਿੰਗਾਂ ਹੋਈਆਂ ਨੇ। ਉਹਨਾਂ ਗੁਪਤ ਮੀਟਿੰਗਾਂ ਦੇ ਵਿੱਚ ਕੀ ਨਿਕਲਿਆ, ਕੀ ਨਹੀਂ ਨਿਕਲਿਆ, ਇਹਦੇ ਬਾਰੇ ਹੁਣ ਤੁਹਾਡੇ ਨਾਲ ਖੁੱਲ੍ਹ ਕੇ ਗੱਲ ਕਰਨੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਅੱਜ ਕੱਲ੍ਹ ਸਰਬਜੀਤ ਸਿੰਘ ਖ਼ਾਲਸਾ ਜਿੱਥੇ ਵੀ ਜਾਂਦੇ ਆ, ਜਿੱਥੇ ਵੀ ਮੇਰੇ ਵਰਗੇ ਪੱਤਰਕਾਰ ਸੱਜਣ ਉਹਨਾਂ ਨੂੰ ਗੱਲਬਾਤ ਕਰਦੇ ਆ ਤੇ ਪੁੱਛਦੇ ਆ ਕਿ ਭਾਈ ਸਾਹਿਬ ਖ਼ਾਲਸਾ ਜੀ, ਕੀ ਅਗਲੀ ਰਣਨੀਤੀ ਹੈ, ਤਾਂ ਉਹਨਾਂ ਦਾ ਜਵਾਬ ਹੁੰਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਜਾਣ, ਫਿਰ ਅਸੀਂ ਨਵਾਂ ਅਕਾਲੀ ਦਲ ਬਣਾਵਾਂਗੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜਾਂਗੇ ਅਤੇ ਉਸ ਤੋਂ ਬਾਅਦ ਜਿਮਨੀ ਚੋਣਾਂ ਵੀ ਲੜਾਂਗੇ ਤੇ ਅਗਾਂਹ ਚੱਲ ਕੇ ਅਸੀਂ 2027 ਦੀਆਂ ਵਿਧਾਨ ਸਭਾ ਚੋਣਾਂ ਲੜ ਕੇ ਆਪਣੀ ਸਰਕਾਰ ਬਣਾਵਾਂਗੇ। ਇਹ ਖੁਸ਼ਖਿਆਲੀ ਚੰਗੀ ਗੱਲ ਹੈ। ਹੁਣ ਜੋ ਅੰਦਰਲੀਆਂ ਗੱਲਾਂ ਬਾਹਰ ਆਈਆਂ ਨੇ, ਉਹਨਾਂ ਨੇ ਮੇਰੇ ਹੀ ਨਹੀਂ ਤੁਹਾਡੇ ਵੀ ਕੰਨਾਂ 'ਚੋਂ ਧੂੰਆਂ ਕੱਢ ਕੇ ਰੱਖ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਕਿਸ ਤਰ੍ਹਾਂ ਨਾਲ ਸਰਬਜੀਤ ਸਿੰਘ ਖ਼ਾਲਸਾ ਗੁਪਤ ਮੀਟਿੰਗਾਂ ਖੜਕਾ ਰਹੇ ਸੀ। ਅੱਜ ਨਵਾਂ ਅਕਾਲੀ ਦਲ ਬਣਾਉਣ ਦੀ ਗੱਲ ਕਰਦੇ ਆ, ਉਦੋਂ ਅਕਾਲੀ ਦਲ ਦੇ ਨਾਲ ਰਲਣ ਦੇ ਲਈ ਤਰਲੇ ਕੱਢ ਰਹੇ ਸੀ। ਸੁਖਬੀਰ ਸਿੰਘ ਬਾਦਲ ਦੇ ਨਾਲ ਕਿਵੇਂ ਗੁਪਤ ਮੀਟਿੰਗਾਂ ਹੋਈਆਂ, ਉਹਨਾਂ ਮੀਟਿੰਗਾਂ ਦੇ ਵਿੱਚ ਕੀ ਕੀ ਨਿਕਲਿਆ, ਇਹ ਹੁਣ ਖੁੱਲ੍ਹ ਕੇ ਬਾਹਰ ਆ ਗਿਆ। ਦਰਅਸਲ ਸੁਖਬੀਰ ਸਿੰਘ ਬਾਦਲ ਦੇ ਨਾਲ ਸਰਬਜੀਤ ਸਿੰਘ ਖ਼ਾਲਸਾ ਨੇ ਮੁਲਾਕਾਤਾਂ ਕੀਤੀਆਂ, ਫਰੀਦਕੋਟ ਲੋਕ ਸਭਾ ਤੋਂ ਟਿਕਟ ਮੰਗੀ, ਸੁਖਬੀਰ ਬਾਦਲ ਨੇ ਨਹੀਂ ਦਿੱਤੀ। ਫਿਰ ਅੰਮ੍ਰਿਤਪਾਲ ਦੇ ਖਿਲਾਫ ਖਡੂਰ ਸਾਹਿਬ ਤੋਂ ਲੜਨ ਦੇ ਲਈ ਵੀ ਸਰਬਜੀਤ ਸਿੰਘ ਖ਼ਾਲਸਾ ਤਿਆਰ ਬਰ ਤਿਆਰ ਸੀ। ਹਾਲਾਤ ਬਦਲੇ, ਜਜ਼ਬਾਤ ਵੀ ਬਦਲੇ, ਸਮਾਂ ਬਦਲਦਿਆਂ ਪਤਾ ਨਹੀਂ ਲੱਗਦਾ। ਦਰਅਸਲ ਸੁਖਬੀਰ ਸਿੰਘ ਬਾਦਲ ਦੇ ਨਾਲ ਸਰਬਜੀਤ ਸਿੰਘ ਖ਼ਾਲਸਾ ਨੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਮੀਟਿੰਗਾਂ ਕੀਤੀਆਂ। ਉਹਨਾਂ ਮੀਟਿੰਗਾਂ ਦੇ ਵਿੱਚ, ਉਹ ਗੁਪਤ ਮੀਟਿੰਗਾਂ ਸੀ, ਉਹਨਾਂ ਮੀਟਿੰਗਾਂ ਦੇ ਵਿੱਚ ਸਰਬਜੀਤ ਸਿੰਘ ਖ਼ਾਲਸਾ ਨੇ ਮੰਗ ਕੀਤੀ ਕਿ ਉਹਨਾਂ ਨੂੰ ਫਰੀਦਕੋਟ ਤੋਂ ਲੋਕ ਸਭਾ ਦੀ ਟਿਕਟ ਦੇ ਦਿੱਤੀ ਜਾਵੇ। ਸੁਖਬੀਰ ਸਿੰਘ ਬਾਦਲ ਨੇ ਹਾਮੀ ਵੀ ਭਰਤੀ, ਪਰ ਪਾਰਟੀ ਦੇ ਕਈ ਕਾਰਨਾਂ ਕਰਕੇ ਸਰਬਜੀਤ ਸਿੰਘ ਖ਼ਾਲਸਾ ਨੂੰ ਟਿਕਟ ਨਹੀਂ ਦਿੱਤੀ ਜਾ ਸਕੀ। ਉਸ ਤੋਂ ਬਾਅਦ ਟਿਕਟ ਦੀ ਵਾਰੀ ਆਈ, ਜਦੋਂ ਰੋਲਾ ਰੱਪਾ ਪਿਆ ਤਾਂ ਖਡੂਰ ਸਾਹਿਬ ਦੀ ਗੱਲ ਚੱਲੀ। ਖਡੂਰ ਸਾਹਿਬ ਤੋਂ ਹੋਇਆ ਕਿ ਸਰਬਜੀਤ ਸਿੰਘ ਖ਼ਾਲਸਾ ਨੂੰ ਉਮੀਦਵਾਰ ਬਣਾਇਆ ਜਾਵੇ ਤੇ ਇਹਦੀ ਪੈਰਵਾਈ ਕੋਈ ਹੋਰ ਨਹੀਂ, ਵਿਰਸਾ ਸਿੰਘ ਵਲਟੋਹਾ ਕਰ ਰਹੇ ਸੀ। ਵਿਰਸਾ ਸਿੰਘ ਵਲਟੋਹਾ ਨੇ ਸੁਖਬੀਰ ਬਾਦਲ ਤੋਂ ਇਸ ਟਿਕਟ ਦੀ ਮੰਗ ਕੀਤੀ, ਪਰ ਐਨ ਸਮੇਂ ਤੇ ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਦੇ ਦੋ ਹਿੰਦੂ ਉਮੀਦਵਾਰਾਂ ਨੇ ਇਹ ਗੱਲ ਕਹਿ ਕੇ ਰੋਕ ਲਿਆ ਕਿ ਸਾਡੇ ਬਾਰੇ ਵੀ ਸੋਚ ਲਓ, ਅਸੀਂ ਵੀ ਪੈਸੇ ਲਾ ਰਹੇ ਹਾਂ, ਸਾਡਾ ਕੀ ਬਣੂਗਾ? ਐਨ ਕੇ ਸ਼ਰਮਾ ਤੇ ਅਨਿਲ ਜੋਸ਼ੀ।
ਇਸ ਹਾਲਾਤ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਖਡੂਰ ਸਾਹਿਬ ਤੋਂ ਪਿੱਛੇ ਹੱਥ ਖਿੱਚ ਲਏ ਸਰਬਜੀਤ ਸਿੰਘ ਖਾਲਸਾ ਨੂੰ ਟਿਕਟ ਦੇਣ ਤੋਂ। ਉਸ ਤੋਂ ਬਾਅਦ ਫਰੀਦਕੋਟ 'ਚ ਮੇਲਾ ਮੱਘ ਗਿਆ, ਸਰਬਜੀਤ ਸਿੰਘ ਖਾਲਸਾ ਚੋਣ ਜਿੱਤ ਗਏ। ਇਹ ਖੁਲਾਸੇ ਹੋਏ ਨੇ। ਇਹ ਖੁਲਾਸੇ ਮੈਂ ਆਪਣੇ ਪੱਲਿਓਂ ਨਹੀਂ ਕਰ ਰਿਹਾ। ਇਹ ਖੁਲਾਸੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ, ਹਲਕਾ ਖੇਮਕਰਨ ਤੇ ਵਲਟੋਹਾ ਤੋਂ ਵਿਧਾਇਕ ਰਹੇ ਵਿਰਸਾ ਸਿੰਘ ਵਲਟੋਹਾ ਨੇ ਕੀਤੇ ਨੇ, ਜੋ ਇਸ ਸਾਰੀ ਪੇਸ਼ਰਫਤ ਦੇ ਵਿੱਚ ਸ਼ਰੀਕ ਸੀ, ਜਿਨ੍ਹਾਂ ਨੇ ਸਰਬਜੀਤ ਸਿੰਘ ਖਾਲਸਾ ਦੇ ਨਾਲ 1 ਟੂ 1 ਗੱਲ ਵੀ ਕੀਤੀ। ਇਹ ਸਾਰੀ ਕਹਾਣੀ ਉਹਨਾਂ ਨੇ ਸੀਨੀਅਰ ਪੱਤਰਕਾਰ ਸੁਖਜਿੰਦਰ ਸਿੰਘ ਦੇ ਨਾਲ ਲੋਕਨਾਥ ਦੇ ਉੱਤੇ ਦੱਸੀ। ਉਹਨਾਂ ਦੇ ਨਾਲ ਇੱਕ ਪੋਡਕਾਸਟ 'ਚ ਗੱਲ ਕਰਦਿਆਂ ਵਿਰਸਾ ਸਿੰਘ ਵਲਟੋਹਾ ਨੇ ਅੰਦਰਲੀਆਂ ਗੱਲਾਂ ਤੋਂ ਪਰਦੇ ਚੁੱਕ ਕੇ ਰੱਖਤੇ ਨੇ। ਵਿਰਸਾ ਸਿੰਘ ਵਲਟੋਹਾ ਕਹਿੰਦੇ ਆ ਕਿ ਸਰਬਜੀਤ ਸਿੰਘ ਖਾਲਸਾ ਅੱਜ ਨਵਾਂ ਅਕਾਲੀ ਦਲ ਬਣਾਉਣ ਦੀਆਂ ਗੱਲਾਂ ਕਰਦੇ ਨੇ, ਪਰ ਉਹ ਆਪ ਸੁਖਬੀਰ ਬਾਦਲ ਨਾਲ ਮੀਟਿੰਗਾਂ ਕਰਕੇ ਟਿਕਟ ਦੀ ਮੰਗ ਕਰਦੇ ਸੀ ਫਰੀਦਕੋਟ ਤੋਂ। ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਸਿਆਸਤ ਕਿਸ ਕਦਰ ਕੀਤੀ ਜਾਂਦੀ ਹੈ, ਭੁਲੇਖੇ 'ਚ ਕਿਸ ਕਦਰ ਰੱਖਿਆ ਜਾਂਦਾ ਹੈ। ਆਪਣਾ ਸਾਰਾ ਨਰੇਟਿਵ ਇਲੈਕਸ਼ਨ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੇ ਉਲਟ ਜਾ ਕੇ ਰਚਿਆ, ਸ਼੍ਰੋਮਣੀ ਅਕਾਲੀ ਦਲ ਦੀ ਵੋਟ ਪਈ ਉਹਨਾਂ ਨੂੰ, ਪਰ ਖੁਦ ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਨੇ ਟਿਕਟ ਦੀ ਮੰਗ ਕਰਦੇ ਸੀ, ਇੱਥੋਂ ਤੱਕ ਕਿ ਅੰਮ੍ਰਿਤਪਾਲ ਦੇ ਖਿਲਾਫ ਚੋਣ ਲੜਨ ਦੇ ਲਈ ਤਿਆਰ ਸੀ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਅੱਜ ਉਡੀਕ ਕੀਤੀ ਜਾ ਰਹੀ ਹੈ ਅੰਮ੍ਰਿਤਪਾਲ ਦੇ ਬਾਹਰ ਆਉਣ ਦੀ, ਕਦੇ ਉਹਦੇ ਖਿਲਾਫ ਚੋਣ ਲੜਨ ਦੇ ਲਈ ਵੀ ਰਾਜੀ ਸੀ। ਹੁਣ ਇਹਦਾ ਜਵਾਬ ਤਾਂ ਸਰਬਜੀਤ ਸਿੰਘ ਖਾਲਸਾ ਨੂੰ ਦੇਣਾ ਹੀ ਪੈਣਾ ਕਿ ਆਖਰਕਾਰ ਉਹ ਇਦਾਂ ਕਿਉਂ ਕਰਦੇ ਸੀ। ਵਿਰਸਾ ਸਿੰਘ ਵਲਟੋਹਾ ਨੇ ਤਾਂ ਇਲਜ਼ਾਮ ਲਾਤੇ, ਪਰ ਤਰਦੀਦੀ ਬਿਆਨ ਹਜੇ ਤੱਕ ਮੈਨੂੰ ਦੇਖਣ ਨੂੰ ਨਹੀਂ ਮਿਲਿਆ ਸਰਬਜੀਤ ਸਿੰਘ ਖਾਲਸਾ ਦਾ। ਵਲਟੋਹਾ ਨੇ ਇਸ ਤੇ ਕਿੱਸਾ ਵੀ ਸੁਣਾਇਆ ਇੱਕ। ਵਿਰਸਾ ਸਿੰਘ ਵਲਟੋਹਾ ਕਹਿੰਦੇ ਹੈ ਕਿ ਦਰਅਸਲ ਸ਼੍ਰੀ ਖਡੂਰ ਸਾਹਿਬ ਤੋਂ ਲੋਕ ਸਭਾ ਦੀ ਚੋਣ ਦੇ ਲਈ ਜਦੋਂ ਪੇਸ਼ ਰਫਤ ਚੱਲ ਰਹੀ ਸੀਗੀ, ਸਾਰਾ ਕੁਝ ਚੱਲ ਰਿਹਾ ਸੀਗਾ, ਤਾਂ ਉਸ ਦਰਮਿਆਨ ਉਮੀਦਵਾਰ ਨੂੰ ਲੈ ਕੇ ਸ਼ਸ਼ੋਪੰਜ ਸੀ। ਉਹਨਾਂ ਨੇ, ਵਿਰਸਾ ਸਿੰਘ ਵਲਟੋਹਾ ਕਹਿੰਦੇ ਕਿ ਮੈਂ ਆਪਣੀ ਦਾਅਵੇਦਾਰੀ ਪੇਸ਼ ਕੀਤੀ ਹੋਈ ਸੀ ਕਿ ਮੈਂ ਚੋਣ ਲੜਨੀ ਚਾਹੁੰਦਾ। ਉਹ ਕਹਿੰਦੇ ਕਿ ਜਦੋਂ ਅੰਮ੍ਰਿਤਪਾਲ ਵਾਲਾ ਸਾਰਾ ਸੀਨ ਚੱਲਿਆ, ਲੋਕਾਂ ਦੇ ਵਿੱਚ ਇੱਕ ਪੈਨਿਕ ਕਹਿ ਲਈਏ, ਮਾਫ ਕਰਨਾ, ਇੱਕ ਤਰ੍ਹਾਂ ਨਾਲ ਉਤਸ਼ਾਹ ਆਇਆ ਅੰਮ੍ਰਿਤਪਾਲ ਦੇ ਪ੍ਰਤੀ ਕਿ ਸਾਨੂੰ ਉਹਨਾਂ ਨੂੰ ਜਿਤਾਉਣਾ ਚਾਹੀਦਾ, ਉਹ ਬਾਹਰ ਆ ਜਾਣਗੇ, ਸਿੱਖ ਸੰਗਤ ਉਹਨਾਂ ਨੂੰ ਬਚਾ ਸਕਦੀ ਹੈ, ਤਾਂ ਮੈਂ ਆਪਣੀ ਦਾਅਵੇਦਾਰੀ ਛੱਡ ਦਿੱਤੀ। ਉਹਨਾਂ ਨੇ ਕਿਹਾ ਕਿ ਸਾਨੂੰ ਕੱਲੇ ਕੱਲਿਆਂ ਨੂੰ ਮਿਲਿਆ ਗਿਆ ਚੰਡੀਗੜ੍ਹ ਦੇ ਵਿੱਚ, 1 ਅਪ੍ਰੈਲ ਨੂੰ ਮੀਟਿੰਗ ਸੱਦੀ ਸੁਖਬੀਰ ਸਿੰਘ ਬਾਦਲ ਨੇ। ਉਸ ਮੀਟਿੰਗ ਦੇ ਵਿੱਚ ਇਹ ਗੱਲ ਕਹੀ ਗਈ, ਰਾਏ ਲਈ ਗਈ ਕਿ ਕਿਹਨੂੰ ਟਿਕਟ ਦਿੱਤੀ ਜਾਵੇ। ਤੇ ਕਹਿੰਦੇ ਕਿ ਵਿਰਸਾ ਸਿੰਘ ਵਲਟੋਹਾ ਕਹਿੰਦੇ ਕਿ ਸੁਖਬੀਰ ਬਾਦਲ ਨੇ ਮੇਰੇ ਨਾਲ 1 ਟੂ 1 'ਚ ਇਹ ਗੱਲ ਕਹੀ ਕਿ ਆਪਾਂ ਜਥੇਦਾਰ ਕੌਂਕੇ ਹੋਰਾਂ ਦੇ ਪਰਿਵਾਰ ਚੋਂ ਕਿਸੇ ਨੂੰ ਟਿਕਟ ਲੜਾ ਦਈਏ, ਟਿਕਟ ਦੇ ਦਈਏ ਤੇ ਚੋਣ ਲੜਾ ਦਈਏ। ਵਿਰਸਾ ਸਿੰਘ ਵਲਟੋਹਾ ਕਹਿੰਦੇ ਕਿ ਮੈਂ ਉੱਥੋਂ ਹੀ ਗੱਡੀ ਖਿੱਚੀ ਕੌਂਕਿਆਂ ਨੂੰ ਤੇ ਪਰਿਵਾਰ ਦੇ ਨਾਲ ਆ ਕੇ ਗੱਲਬਾਤ ਕੀਤੀ। ਪਰਿਵਾਰ ਨੇ ਨਾ ਕਰਤੀ। ਪਰਿਵਾਰ ਨਹੀਂ ਸੀ ਚਾਹੁੰਦਾ ਕਿ ਉਹ ਟਿਕਟ ਲਵੇ, ਚੋਣ ਲੜੇ, ਕਿਉਂਕਿ ਜਥੇਦਾਰ ਕੌਂਕੇ ਹੋਰਾਂ ਦੇ ਬਚਨ ਸੀ ਪਰਿਵਾਰ ਨੂੰ ਕਿ ਆਪਾਂ ਚੋਣਾਂ ਚੂਣਾਂ 'ਚ ਨਹੀਂ ਪੈਣਾ, ਕਿਉਂਕਿ ਉਹਨਾਂ ਨੂੰ ਲੁਧਿਆਣੇ ਤੋਂ ਇੱਕ ਸਮੇਂ 1999 ਦੇ ਵਿੱਚ ਟਿਕਟ ਆਫਰ ਹੋਈ ਸੀ। ਇਹ ਗੱਲ ਵਲਟੋਹਾ ਨੇ ਦੱਸੀ ਹੈ।
ਉਹ ਕਹਿੰਦੇ ਕਿ ਇਸ ਤੋਂ ਬਾਅਦ ਉਹਨਾਂ ਦੇ ਜਵਾਬ ਤੋਂ ਬਾਅਦ ਉਡੀਕ ਕੀਤੀ ਜਾ ਰਹੀ ਸੀ ਕਿ ਮੇਰਾ ਨਾਂ ਆ ਜਾਊਗਾ ਤੇ ਅੰਮ੍ਰਿਤਪਾਲ ਵਾਲਾ ਸਾਰਾ ਸੀਨ ਚੱਲਿਆ ਤੇ ਵੀ ਮੈਂ ਸੋਚਿਆ ਵੀ ਪਾਰਟੀ ਨੇ ਉਮੀਦਵਾਰ ਖੜ੍ਹਾ ਕਰਨਾ, ਕਿਉਂ ਨਾ ਭਾਈ ਸਰਬਜੀਤ ਸਿੰਘ ਖ਼ਾਲਸਾ ਨੂੰ ਕਰ ਲਈਏ। ਉਹ ਕਹਿੰਦੇ ਕਿ ਮੈਂ ਸਰਬਜੀਤ ਸਿੰਘ ਖ਼ਾਲਸਾ ਨਾਲ ਵੀ ਗੱਲ ਕੀਤੀ ਤੇ ਉਹਨਾਂ ਦੀ ਧਰਮ ਪਤਨੀ ਬੀਬਾ ਸੰਦੀਪ ਕੌਰ ਸ਼ਾਇਦ ਉਹਨਾਂ ਦੇ ਨਾਲ ਵੀ ਗੱਲ ਕੀਤੀ, ਤਾਂ ਉਹਨਾਂ ਨੇ ਹਾਂ ਕੀਤੀ ਕਿ ਹਾਂ, ਅਸੀਂ ਅੰਮ੍ਰਿਤਪਾਲ ਦੇ ਖਿਲਾਫ ਚੋਣ ਲੜਨ ਦੇ ਲਈ ਤਿਆਰ ਹਾਂ। ਵੱਡਾ ਸਵਾਲ ਇਹ ਹੈ। ਕਹਿੰਦੇ ਉਸ ਤੋਂ ਬਾਅਦ ਅਸੀਂ ਸੁਖਬੀਰ ਸਿੰਘ ਬਾਦਲ ਦੇ ਕੋਲ ਗਏ। ਸੁਖਬੀਰ ਸਿੰਘ ਬਾਦਲ ਨੇ ਇਸ ਮਾਮਲੇ ਦੇ ਵਿੱਚ ਸਿੱਧਾ ਕਹਿਤਾ ਕਿ ਮੈਂ ਕਰ ਲੈਨਾ, ਕੋਈ ਗੱਲ ਨਹੀਂ, ਆਪਾਂ ਖਡੂਰ ਸਾਹਿਬ ਵਿਚਾਰ ਲੈਂਦੇ ਹਾਂ ਤੇ ਸਰਬਜੀਤ ਸਿੰਘ ਖ਼ਾਲਸਾ ਨੂੰ ਟਿਕਟ ਦੇ ਦਿੰਦੇ ਹਾਂ। ਉਸ ਤੋਂ ਬਾਅਦ ਉਹ ਜਿਹੜਾ ਟਰਨ ਆਇਆ ਅਨਿਲ ਜੋਸ਼ੀ ਤੇ ਐਨ ਕੇ ਸ਼ਰਮਾ ਵਾਲਾ, ਉਹ ਉਸ ਤੋਂ ਬਾਅਦ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਜਾ ਸਕੀ ਤੇ ਉਸ ਤੋਂ ਬਾਅਦ ਸਰਬਜੀਤ ਸਿੰਘ ਨੇ ਫਰੀਦਕੋਟ ਲੜੀ। ਕੁੱਲ ਮਿਲਾ ਕੇ ਸਵਾਲ ਇਹ ਹੈ ਕਿ ਅੱਜ ਤੁਸੀਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਉਹਨਾਂ ਦੇ ਅਕਾਲੀ ਦਲ ਨੂੰ ਚਲਾਉਣ ਦੇ ਤਰੀਕਿਆਂ ਤੇ ਉਹਨਾਂ ਦੀ ਪੰਥਕ ਅਪਰੋਚ ਤੇ ਪਹੁੰਚ ਤੇ ਤੁਸੀਂ ਸਵਾਲ ਉਠਾਉਂਦੇ ਹੋ। ਤੁਹਾਡਾ ਹੱਕ ਹੈ, ਤੁਸੀਂ ਉਠਾ ਸਕਦੇ ਹੋ। ਤੁਹਾਡੇ ਪੈਰਾਮੀਟਰਸ ਕੀ ਨੇ ਕੀ ਨਹੀਂ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਦੂਜਾ ਸਵਾਲ ਇਹ ਹੈ ਕਿ ਤੁਸੀਂ ਨਵਾਂ ਅਕਾਲੀ ਦਲ ਬਣਾਉਣ ਦੀ ਵੀ ਗੱਲ ਕਰਦੇ ਹੋ, ਫਿਰ ਤੁਸੀਂ ਸੁਖਬੀਰ ਬਾਦਲ ਕੋਲ ਟਿਕਟਾਂ ਲੈਣ ਕੀ ਕਰਨ ਜਾਂਦੇ ਸੀ? ਫਿਰ ਤੁਸੀਂ ਸੁਖਬੀਰ ਬਾਦਲ ਦੀਆਂ ਲੇਲੜੀਆਂ ਕਿਉਂ ਕੱਢਦੇ ਸੀ? ਫਿਰ ਤੁਸੀਂ ਜਿਹੜੇ ਅੰਮ੍ਰਿਤਪਾਲ ਨਾਲ ਅੱਜ ਸਾਂਝਾ ਅਕਾਲੀ ਦਲ ਬਣਾਉਣ ਦੀ ਗੱਲ ਕਰਦੇ ਹੋ, ਉਹਦੇ ਖਿਲਾਫ ਚੋਣ ਲੜਨ ਲਈ ਕਿਉਂ ਰਾਜੀ ਹੋ ਗਏ? ਕੀ ਤੁਸੀਂ ਮੌਕਾ ਪ੍ਰਸਤ ਨਹੀਂ? ਸਵਾਲ ਨੇ ਨਾ, ਕੀ ਤੁਸੀਂ ਮੌਕਾ ਪ੍ਰਸਤੀ ਨਹੀਂ ਦਿਖਾ ਰਹੇ? ਕੀ ਤੁਸੀਂ ਹੁਣ ਤੱਕ ਜਦੋਂ ਦੇ ਤੁਸੀਂ ਜਿੱਤੇ ਹੋ ਇਸ ਮਾਮਲੇ 'ਚ ਕੋਈ ਚਾਰਾਜੋਈ ਕੀਤੀ? ਕੀ ਤੁਹਾਡਾ ਇਹ ਖਿਆਲ ਹੈ ਕਿ ਸੁਖਬੀਰ ਸਿੰਘ ਬਾਦਲ ਉਸ ਸਮੇਂ ਬਹੁਤ ਠੀਕ ਸੀ, ਅੱਜ ਮਾੜੇ ਹੋ ਗਏ? ਇਹ ਸਾਰੇ ਸਵਾਲ ਨੇ ਤੇ ਇਹਨਾਂ ਦੇ ਜਵਾਬ ਦੀ ਉਡੀਕ ਜਿਹੜੀ ਹੈ ਉਹ ਪਬਲਿਕ ਮੰਚ ਦੇ ਉੱਤੇ ਸਰਬਜੀਤ ਸਿੰਘ ਖ਼ਾਲਸਾ ਲੋਕ ਸਭਾ ਮੈਂਬਰ ਫਰੀਦਕੋਟ ਤੋਂ ਕੀਤੀ ਜਾਂਦੀ ਰਹੇਗੀ।